ਨਾ ਤੁਹਾਡੇ ਫੈਨ ਨੱਚ ਰਹੇ ਨੇ ਰੌਣਕਾਂ ਲੱਗੀਆਂ ਪਈਆਂ ਮੇਲੇ ਵਰਗਾ ਮਾਹੌਲ ਬਣਿਆ ਪਿਆ ਸਿਨੇਮਾ ਕਰਾਂਗੇ ਅਸੀਂ ਜਮਈ ਮੇਲੇ ਸੀ ਮੇਲੇ ਹੀ ਲੱਗੇ ਰਹਿਣੇ ਸਾਰੇ ਇਹ ਲੋੜ ਦੀ ਮੇਲੇ ਹੀ ਚਾਹੀਦੇ ਆ ਔਰ ਮੇਲਿਆਂ ਦੀ ਇਕਾਂਖਸ਼ਾ ਵੀ ਚਾਹੀਦੀ ਆ ਆਪਾਂ ਸਾਰੇ ਦੇਖੋ ਦਿਮਾਗ ਚ ਅੱਜ ਕੱਲ ਤਾਂ ਸਾਇੰਸ ਨੇ ਪ੍ਰੂਵ ਕਰਤਾ ਕਿ ਇਸ ਤਰ੍ਹਾਂ ਦੇ ਕੈਮੀਕਲ ਰੀਲீஸ் ਕਰਦਾ ਜਦੋਂ ਅਸੀਂ ਹੱਸਦੇ ਨੱਚਦੇ ਟੱਪਦੇ ਆ ਤਾਂ ਜ਼ਿੰਦਗੀਆਂ ਵਧਦੀਆਂ ਹਾਂਜੀ ਸੋ ਅਸੀਂ ਇੱਕ ਛੋਟੀ ਜੀ ਕੋਸ਼ਿਸ਼ ਕਰੀ ਆ ਆ ਬੈਠੇ ਤੂ ਉਸ ਇਹ ਸਾਡੀ ਨੂੰ ਆਏ ਦੀ 20-25 ਸਾਲ ਦੀ ਕਮਾਈ ਹੈ ਦੋਨਾਂ ਭਰਾਵਾਂ ਦੀ ਉਹ ਉਹਦੇ ਕਰਕੇ ਆ ਦੇਖੋ ਮਸ਼ਹੂਰ ਹੋ ਜਾਣਾ ਆਮ ਗੱਲ ਹੈ ਫਿਲਮਾਂ ਦਾ ਬਹੁਤ ਪੈਸਾ ਕਮਾ ਜਾਣਾ ਆਮ ਗੱਲ ਹੈ ਪਰ ਫਿਲਮ ਦਾ ਰੰਗ ਚੜ ਜਾਣਾ ਇਹ ਕਦੇ-ਕਦੇ ਹੁੰਦਾ ਹੈ ਔਰ ਇਹ ਪੈਸੇ ਦੇ ਕੇ ਖਬਰ ਜਿਹੜੀ ਲੱਗਦੀ ਉਹ ਦੋ ਦਿਨ ਚੱਲਦੀ ਹੈ ਜਿਹੜੀ ਸੱਥਾ ਚ ਗੱਲ ਚੱਲਦੀ ਹੈ ਉਹ ਉਦੋਂ ਚੱਲਦੀ ਹੈ ਜਦੋਂ ਤੁਸੀਂ ਚਾਹੁੰਦੇ ਹੋ ਸਾਰੇ ਉਹ ਇਹ ਫਿਲਮ ਤੁਸੀਂ ਵੀ ਦੇਖੀਏ ਤੁਸੀਂ ਵੀ ਖੁਸ਼ ਹੋਣੇ ਹਾਂ ਇਧਰ ਮੈਂ ਆ ਜਾਣਾ ਆ ਜਾ ਤੇਰੇ ਕੋਲ ਸਾਰੀ ਕਰ ਦੇਣੀ ਆ ਆ ਕੋਈ ਸਾਨੂੰ ਕਿਸੇ ਦੇ ਨੁਸਾਰੇ ਕਿਉਂ ਤੇ ਪ੍ਰੈਕਟਿਕ ਵੀ ਤੱਕ ਹੋਰ ਚੱਲਿਆ ਰਹਿਣ ਬਿਕੋਜ਼ ਹਾਂ ਇਹ ਸਾਡੀ ਦੋਨਾਂ ਦੀ ਗਲਤੀ ਹੈ ਕੋਈ ਕਣਵਾ ਇੱਕੋ ਆ ਅਸੀਂ ਕਈ ਵਾਰੀ ਆਇਆ ਜਿੱਦਾਂ ਇੱਕ ਪੂਰਬ ਨੂੰ ਚੱਲ ਪੈਂਦਾ ਦੂਜਾ ਪੱਛਮ ਨੂੰ ਕਦੇ ਕਦੇ ਹੋ ਜਾਂਦਾ ਪਰ ਹੁਣ ਅਸੀਂ ਦੋਨੇ ਮਚਿਓਰ ਹੋ ਗਏ ਮੈਨੂੰ ਲੱਗਦਾ ਹੁਣ ਮੂੰਹ ਇੱਕੋ ਪਾਸੇ ਨੂੰ ਆ ਉਹ ਤੁਰ ਪਾ ਕੇ ਸਿੱਧੇ ਚੱਲ ਅਗੇ ਖੜ ਜਾ ਖੜ ਜਾ ਤੂੰ ਸਾਹ ਤੇਰੀ ਵਾਰੀ ਵਾਹ ਜੀ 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 ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਔਰ ਬੜੀ ਕਮਾਲ ਦੀ ਗੱਲ ਇਹ ਹੈ ਜਿਹੜੀ ਮੈਨੂੰ ਵੀ ਦੇਖੀ ਕਿਉਂਕਿ ਮੈਂ ਵੀ ਫਿਲਮਾਂ ਅੱਧੇ ਸਮੇਂ ਵੀ ਦੇਖਦੇ ਸੀ ਬਾਅਦ ਚ ਜੇ ਨਹੀਂ ਦੇਖੀਆਂ ਬਟ ਉੱਦਾਂ ਦੇਖਦੇ ਅਸੀਂ ਨੈਟ ਤੇ ਕਈ ਵਾਰੀ ਚੀਜ਼ਾਂ ਹਨ ਜਿੰਨੇ ਬੰਦੇ ਔਰੇ ਕੁੰਨੀਆਂ ਲੜਕੀਆਂ ਇਥੋਂ ਮਤਲਬ ਇਹ ਗੱਲ ਸਹੀ ਸਾਬਤ ਹੋ ਗਈ ਕਿ ਜਿਹੜੀ ਇਹ ਫਿਲਮ ਹੈ ਨਾ ਇਹ ਵਾਕਈ ਪਰਿਵਾਰ ਦੀ ਹੈ ਨਹੀਂ ਤਾਂ ਤੁਸੀਂ ਦੇਖੋ ਰਾਤ ਦੇ ਸ਼ੋਹ ਚ ਕੁੜੀਆਂ ਨਹੀਂ ਦਿਖਦੀਆਂ ਅੰਦਰ ਸਾਰੀਆਂ ਬੀਬੀਆਂ ਤੋ ਇਹ ਇਹ ਹੀ ਸਾਡੀ ਪ੍ਰਾਪਤੀ ਹੈ। ਮੈਨੂੰ ਵੀ ਇਤਾਂ ਦੀਆਂ ਕੰਮਾਂ ਬਹੁਤ ਬਾਤ ਕਰ ਸਕਦਾ। ਲੋਕਾਂ ਇਤਿਹਾਸਿਕ ਫਿਲਮਾਂ ਬਹੁਤ ਵਟੁੰਦੀਆਂ ਨੇ ਪਰ ਇਹ ਤਾਂ ਹਾਲਾਤ ਨੇ ਦੇਖੋ ਇਤਿਹਾਸ ਦੋ ਤਰ੍ਹਾਂ ਦਾ ਇੱਕ ਧਾਰਮਿਕ ਇਤਿਹਾਸ ਹੈ। ਉਹਦੇ ਤੇ ਬਹੁਤ ਬੰਦਿਸ਼ ਹੈ। ਉਹਦੇ ਤੇ ਜਿਹੜਾ ਜਿਹੜੇ ਧਰਮ ਦੇ ਠੇਕੇਦਾਰ ਉਹਨਾਂ ਨੇ ਕਬਜਾ ਇਸ ਤਰ੍ਹਾਂ ਕਰਿਆ ਹੋਇਆ ਹੈ ਕਿ ਤੁਸੀਂ ਇੱਕ ਗੁਰੂ ਦੇ ਸਿੱਖ ਦੀ ਫਿਲਮ ਵੀ ਜੇ ਬਣਾਉਣੀ ਹੈ ਤਾਂ ਤੁਹਾਨੂੰ ਬਹੁਤ ਪਾਣੀ ਚੋਂ ਲੰਘਣਾ ਪੈਂਦਾ ਹੈ। ਬਹੁਤ ਪੁੜਨੀਆਂ ਚੋਂ ਲੰਘਣਾ ਪੈਂਦਾ ਹੈ। ਤੋ ਆਮ ਪ੍ਰੋਡਿਊਸਰ ਫਿਰ ਥੋੜਾ ਜਿਹਾ ਜੱਕ ਜਾਂਦਾ ਹੈ। ਜਿਹੜੇ ਸੂਰਮਿਆਂ ਦੀਆਂ ਗਾਥਾਂ ਮੈਂ ਸਾਨੂੰ ਬਣਾਉਣੀਆਂ ਸੌਖੀਆਂ ਇਹਦੇ 'ਚ ਸਾਡੀ ਜਵਾਬਦੇਹੀ ਲੋਕਾਂ ਨੂੰ ਹੈ ਆ ਉਹ ਇਹਦੇ 'ਚ ਕੋਈ ਘੜਾ ਮਚੌਦਰੀ ਨਹੀਂ ਤੋ ਇਸ ਕਰਕੇ ਲੱਭਦੇ ਆ ਕੋਈ ਅੱਛਾ ਬੇਸ਼ਾ ਜਿਹਦੇ ਨਾਲ ਤੁਸੀਂ ਸਾਰੇ ਖੁਸ਼ ਹੋ ਉਹ ਤਿੰਨ ਦਿਨ ਦੀ ਗੱਲ ਨਾ ਕਰੀ ਸੀ ਕਹਿੰਦੇ ਸੁਰਪੀਟ ਤੇ ਰਪੀਟ ਦੇਖਾਂਗੇ ਕਿ ਹੱਪਾ ਐਂ ਜੱਲੂਏ ਤਾਂ ਇਹ ਤਾਂ ਇੱਥੇ ਦੇਖੋ ਪਿੱਛੇ ਜੀ ਆਪਣੀ ਕਿੱਕ ਐਸਟ ਆਈ ਸੀ ਹੜਾ ਪੰਜਾਬੀ ਉਹ ਤੋਂ ਬਾਅਦ ਜਿੰਨੀ ਪਹਿਲੀ ਰੀਲ ਤੋਂ ਲੈ ਕੇ ਅਖੀਰੀ ਤੱਕ ਸਾਰੀਆਂ 1 ਤੋਂ 15 ਤੱਕ ਟ੍ਰੈਂਡਿੰਗ ਦੇ ਸੀ ਉਹ ਇਹੀ ਕਰਦੇ ਆ ਇਹਦਾ ਵੀ ਲੋਡ ਆ ਸਾਨੂੰ ਪਰ ਤੁਹਾਡੇ ਜ਼ਰੀਏ ਬੇਨਤੀ ਕਰਦਾ ਮੈਂ ਵੀ ਜੇ ਇਕੱਠੇ ਮੁੰਡਿਆਂ ਨੇ ਖੌਰੂ ਪੋਣਾ ਨਾ ਤਾਂ ਇੱਕ ਸਕਰੀਨ ਅਲੱਗ ਤੋਂ ਬੁੱਕ ਕਰਾ ਕੇ ਨੱਚਿਆ ਕਰੋ ਜੇ ਕੋਈ ਬੀਬੀ ਆਉਂਦੀ ਆ ਕੱਲੀ ਉਹਨੂੰ ਰਾਹ ਛੱਡਣਾ ਜੇ ਕੱਲੀ ਆ ਰਾਤ ਬਰਾਤੇ ਨੇਰੇ ਸਰੇਰੇ ਤਾਂ ਉਹਨਾਂ ਨੂੰ ਗੱਡੀ ਤੱਕ ਛੱਡਣਾ ਜੇ ਫੇਰ ਵੀ ਫੈਸਿਲਿਟੀ ਨੇ ਤਾਂ ਘਰ ਤੱਕ ਛੱਡਣਾ ਕਾਓ ਬੜਾ ਮਜ਼ਾ ਕਿ ਬਹੁਤ ਬਹੁਤ ਧੰਨਵਾਦ ਆ ਪਿਆਰਾ ਸਿਮਾ ਦੇਣ ਦੇ ਲਈ ਇਹ ਹੈ ਬੜਾ ਭਾਈ ਇਹ ਮੇਰਾ ਬੜਾ ਭਾਈ ਸਾਂਗੀਆਂ ਦੇ ਨਾਲ ਬੈਠ ਕੇ ਦੇਖਣ ਵਾਲਾ ਦੇ ਲਈ ਉਸ ਕਲਚਰ ਨਾਲ ਜੋੜਨ ਲਈ ਜਿਹੜਾ ਅਸੀਂ ਵਿਸਰਦਾ ਜਾਂਦਾ ਸਾਰੇ ਦੁਨੀਆ ਇਹ ਇਸ ਲਈ ਵੀ ਜ਼ਰੂਰੀ ਹੈ cinema ਜਦੋਂ ਤੁਸੀਂ ਆਪਣੇ ਜਵਾਨ ਬੱਚੇ ਬੱਚੀ ਨਾਲ ਦੇਖਦੇ ਆ ਨਾ ਤਾਂ ਜਦੋਂ ਕੋਲ ਬੈਠ ਕੇ ਚੀਜ਼ਾਂ ਦਿਖਾਉਂਦੇ ਆ ਨਾ ਫਿਰ ਉਹਨਾਂ ਨੂੰ ਇੱਕ ਸੰਕੇਤ ਹੋ ਜਾਂਦਾ ਹੈ ਕਿ ਇਸ ਤਰ੍ਹਾਂ ਵੀ ਹੋ ਜਾਂਦਾ ਜਿੰਨਾ ਮਰਜੀ ਵਕਤ ਬਦਲ ਜੇ ਜਿੰਨਾ ਮਰਜੀ ਕਾਨੂੰਨ ਬਦਲ ਜੇ ਪਰ ਬੰਦਿਆਂ ਦਾ ਗੁੱਸਾ ਤੇ ਐਗਰੈਸ਼ਨ ਨਹੀਂ ਬਦਲਦਾ ਜਦੋਂ ਅਣਖ ਤੇ ਗੈਰਤ ਦੀ ਗੱਲ ਆਉਂਦੀ ਹੈ ਕਿਉਂਕਿ ਪਰਿਵਾਰ ਦੀ ਇੱਜ਼ਤ ਔਰਤ ਨਾਲ ਜਾਣੀ ਜਾਂਦੀ ਹੈ ਇਹ ਬਾਪ ਹਮੇਸ਼ਾ ਜਦੋਂ ਕੁੜੀ ਕਾਲਜ ਲੱਗਦੀ ਇੱਕੋ ਗੱਲ ਕਹਿੰਦਾ ਦੇਖੀ ਮੇਰੀ ਪੱਗ ਨੂੰ ਦਾਗ ਨਾ ਲਾ ਦੇ ਸੋ ਇਹ ਕਹਿਣਾ ਕਰਦਾ ਜਦ ਤੱਕ ਔਰਤ ਆਪਣੇ ਸਹੁਰੇ ਘਰ ਨਹੀਂ ਜਾਂਦੀ ਬਾਪ ਦੀ ਜ਼ਿੰਮੇਵਾਰੀ ਹੈ ਉਸ ਤੋਂ ਬਾਅਦ ਸਹੁਰਿਆਂ ਦੀ ਸੋ ਇਹ ਸਾਰਾ ਜਿਹੜਾ ਕਿੱਸਾ ਜਾਂ ਇਹ ਜਿਹੜੀ ਗਾਥਾ ਇਹ ਉਹ ਨਾ ਬੱਚਿਆਂ ਲਈ ਸਬਕ ਹੈ ਜਿਨ੍ਹਾਂ ਨੇ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਹਾਂ ਸਾਹਿਬ ਤੁਹਾਡੇ ਤੋਂ ਡਿਮਾਂਡ ਹੈ ਕਿ ਇੱਕਦਮ ਇਤਿਹਾਸਿਕ ਜਿਹੜੇ ਡਾਇਰੈਕਟਰ ਐਕਟ ਪਲੇ ਕਰੋ ਇਹ ਇਹ ਬڑا ਭਾਈ ਕਰੋ ਤਾਂ ਮੈਂਗਾ ਮੈਂ ਹੁਣ ਪੈ ਤਾ ਡੇਢ ਮਹੀਨੇ ਦਾ ਇਹ ਉੱਥੇ ਸਟੂਡੀਓ ਫਸਿਆ ਸੀ ਮੈਂ ਸੜਕਾਂ ਤੇ ਸੀ ਤੇ ਇਹ ਜਿਹੜੀ ਭੱਜ ਨੱਠ ਹੈ ਫਿਲਮ ਤੱਕ ਤਾਂ ਸਾਡੀ ਜ਼ਿੰਮੇਵਾਰੀ ਸੀ ਪਰ ਜਿਹੜੀ ਬਾਅਦ ਚ ਭੱਜ ਨੱਠ ਹੈ ਇਹ ਕੰਪਨੀ ਦੀ ਥੋੜੀ ਜਿਹੀ ਸੰਤੁਸ਼ਟੀ ਹੋ ਜਾਂਦੀ ਹੈ ਕਿ ਸਾਡੀਆਂ ਕਲਿੱਪਾਂ ਵੀ ਚੱਲਦੀਆਂ ਆ ਭਾਈ ਉਹਦੇ ਕਰਕੇ ਆ ਜਾਂਦੇ ਆ ਨਹੀਂ ਤਾਂ ਫੈਨਾਂ ਨੇ ਲੋੜ ਨਹੀਂ ਛੱਡੀ ਹਾਂਜੀ ਸਰ ਉਹਨਾਂ ਫੈਨਾਂ ਨੂੰ ਕੀ ਕਹਿਣਾ ਜਿਹੜੇ ਬਹੁਤ ਮਨ ਜ਼ਿੰਦਾਬਾਦ ਕਹਿੰਦੇ ਉਹਨਾਂ ਲਈ ਉਹ ਮੇਰੇ ਦੇਖੋ ਮੈਂ ਕਦੇ ਵੀ ਨਾ ਆਪਣੇ ਆਪ ਨੂੰ ਸਟਾਰ ਸਮਝਿਆ ਨਵਨਿਕ ਮੈਂ ਕਲਾਕਾਰ ਸਮਝਦਾ ਸਮਝ ਲੋ ਅਸੀਂ ਖੇਤੀ ਕਰਦੇ ਆਂ ਗੀਤਾ ਦੀ ਇਹ ਸਾਰੇ ਮੇਰੇ ਪਰਿਵਾਰ ਹੈ ਇਸ ਕਰਕੇ ਕੋਈ ਵੱਡਾ ਕੋਈ ਛੋਟਾ ਸਭ ਆਪਣੇ ਆਂ ਔਰ ਜਿਹੜੇ ਇੱਕ ਵਾਰੀ ਗੱਲ ਲੱਗ ਗਏ ਉਹ ਟੁੱਟੇ ਨਹੀਂ ਬਸ ਇਹੀ ਫਰਕ ਹੈ ਬਾਕੀਆਂ ਚੱਲ ਸਾਡੇ ਚ ਸਾਰੇ ਨੂੰ ਸਹਿਮਤ ਇੱਕ ਵਾਰ ਐਸੇ ਮਾਦੇ ਸਾਰੇ ਨੂੰ ਸਹਿਮਤ ਹਾਂ ਪੜ੍ਹੇ ਤੇਰੇ ਸਵਾਲ ਹਰ ਸ਼ਹਿਰ ਚੋਂ ਨੇ ਕੁੜੀ ਦੇ ਹਰ ਸ਼ਹਿਰ ਚ ਪਹੁੰਚੀ ਅੱਛਾ ਇਹ ਰਹਿ ਕੇ ਉਦੋਂ ਹਾਂ ਹਾਂ ਸੌਰੀ ਸੌਰੀ ਤੁਹਾਡੀ ਫਿਲਮ ਚ ਦੇਖੀਓ ਜਿੱਦਾਂ ਤੁਹਾਨੂੰ ਬਹੁਤ ਯਾਦ ਆਉਂਦਾ ਦੇਖੋ ਮੈਂ ਨਾ ਕਿ ਤੁਹਾਨੂੰ ਛੋਟੀ ਜਿਹੀ ਵਹਿਤਾ ਅਜੇ ਇਹ ਅਮਤੋਜ ਮਾਨ ਦੀ ਡਿਊਟੀ ਹੈ بڑے ਭਾਈ ਦੀ ਕਿਉਂਕਿ ਮੈਂ ਕਹਿ ਦਿੰਦਾ ਸੀ ਇਹਨੂੰ ਮੈਂ ਧੱਕੇ ਤੇ ਲੈ ਮੈਂ ਕਿ ਅੱਜ ਤੇਰਾ ਬੋਲਣ ਦਾ ਡਰਾਈਵਰ ਫੇਰ ਮੈਨੂੰ ਖੜਾ ਲੰਦਾ ਤੁਸੀਂ ਨਾ ਕਿਤੇ ਇਟਲੀ ਜਾਂ ਯੂਰਪ ਚ ਜਾਓ ਉੱਥੇ ਜਦੋਂ ਨਵਾਂ ਮਕਾਨ ਬਣਦਾ ਉਹ ਪੁਰਾਣਾ ਮਕਾਨ ਢਾਉਦੇ ਨਹੀਂ ਉਹਨੂੰ ਸਾਬਦੇ ਆ ਪਰ ਸਾਡੇ ਉਲਟ ਹੈ ਅਸੀਂ ਪਹਿਲਾਂ ਥੱਲੇ ਤੇ ਆ ਤਬਾਹ ਕਰਦੇ ਆ ਫਿਰ ਨਵਾਂ ਬਣਾ ਲੈਂਦੇ ਆ ਬਸ ਇੱਥੇ ਹੀ ਮਾਰ ਖਾ ਕੇ ਮਾਨ ਸਾਹਿਬ ਕਾਲ ਹੋਈ ਸੀ ਉਹਨਾਂ ਨੇ ਗਿਆ ਸੀਗਾ ਵੀ ਸੁਰਤਕਾਰ ਦੇ ਵਿੱਚ ਜੇ ਸਾਡਾ ਸ਼ੂਟ ਚੱਲ ਗਿਆ ਸੀ ਉਹਨਾਂ ਨੂੰ ਆਪਣੇ ਨਾਲ ਜਿਮ ਲੈ ਜਾਂਦਾ ਹੁੰਦਾ ਸੀ ਤਾਂ ਮਾਨ ਸਾਹਿਬ ਨੂੰ ਬੱਬੂ ਮਾਨ ਜਦੋਂ ਜਾ ਕੇ ਜੰਮਿਆ ਸੀ ਉਦੋਂ ਮੈਂ ਪਗੜਾ ਪਾਉਣ ਲੱਗਿਆ ਸੀ ਮੈਨੂੰ ਮੈਂ ਤਾਂ ਲੋਕਾਂ ਨੂੰ ਟ੍ਰੇਨਿੰਗ ਦਿੰਦਾ ਮੈਨੂੰ ਨਹੀਂ ਲੈ ਕੇ ਗਿਆ ਉਹ ਉਹਨੂੰ ਸ਼ਾਇਦ ਮੈਂ ਹਾਂ ਕਹਿੰਦੇ ਆਪਾਂ ਦੋਵੇਂ ਜਿਮ ਜਾਂਦੇ ਦੋ ਚੀਜ਼ਾਂ ਹੋਣੀਆਂ ਬੱਚੇ ਜਦੋਂ ਸ਼ੂਟਿੰਗ ਹੁੰਦੀ ਹੈ ਉਦੋਂ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਨੇ ਖੇਡਾਂ ਨਹੀਂ ਕਰਦੇ ਚੰਗੇ ਲੱਗਦੇ ਉਦੋਂ ਤੁਸੀਂ ਸਮਰਪਿਤ ਹੁੰਦੇ ਹੋ ਆਪਣੇ ਡਾਇਰੈਕਟਰ ਨੂੰ ਜੇ ਡਾਇਰੈਕਟਰ ਅਲਾਕ ਕਰਦਾ ਦੂਜਾ ਜਿਹੜੀ ਇਹ ਫਿਲਮ ਹੈ ਉਸ ਵਕਤ ਇਸ ਤਰ੍ਹਾਂ ਦੇ ਜਿਮ ਨਹੀਂ ਹੁੰਦੇ ਜਿਹੜੇ ਮਲਕ ਕੱਟ ਬਣਾਉਂਦਾ ਸੀ ਸਿਕਸ ਪੈਕ ਉਦੋਂ ਘਰਮੇ ਪਹਿਲਵਾਨਾਂ ਵਾਲੇ ਫੀਲ ਹੁੰਦੇ ਸੀ ਤੋਂ ਮੇਰੀ ਇਹ ਕੋਸ਼ਿਸ਼ ਸੀ ਕਿ ਮੇਰੇ ਡਾਇਰੈਕਟਰ ਨੂੰ ਭਰਮਾ ਜੁਸਾ ਚਾਹੀਦਾ ਸੀ ਇਸ ਕਰਕੇ ਉਹਦੇ ਚ ਮੈਨੂੰ ਲੋੜ ਨਹੀਂ ਪਈ ਤੁਹਾਡੀ ਮਿਊਜ਼ਿਕ ਬਾਅਦ ਮਾਂ ਲੈ ਤੁਹਾਡੀਆਂ ਦੁਆ ਮੈਂ ਸਰ ਜੀ ਆਇਆ ਫਿਰ ਤੁਸੀਂ ਪਈਆ ਬਣਾਤੇ ਹੋ ਅੱਗੇ ਗਿੰਦ ਤੋਂ ਪਾਣੀ ਆ ਆ ਬੈਠਿਆ ਜੇ ਜਦੋਂ ਫਿਲਮ ਰਿਲੀਜ਼ ਹੋਣੀ ਸੀ ਉਸ ਤੋਂ ਪਹਿਲਾਂ ਸੂਰਮਾ ਦੇ ਚਰਚੇ ਹੋ ਰਹੇ ਸੀ ਪਰ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਤਾਂ ਘਰ ਘਰ ਗੱਲਾਂ ਹੋਣ ਲੱਗੀਆਂ ਕਿ ਮਾਨ ਸਾਹਿਬ ਨੇ ਪੁਰਾਣਾ ਪੰਜਾਬ ਦਿਖਾਤਾ ਅੱਜ ਮੈਂ ਤਾਂ ਜੇ ਸ਼ੂਟਿੰਗ 'ਚ ਘੰਟਾ ਅਰੈਸਟ ਕਰ ਲੈਂਦਾ ਸੀ ਇਹਦੇ ਨਹੀਂ ਕਰਿਆ ਔਰ ਜਿਹੜੀ 4 ਸਾਲ ਫਿਲਮ ਕਈ ਵਾਰੀ ਲੇਟ ਹੋ ਜਾਂਦੀ ਹੈ ਉਹ ਵਿਚਾਰਕ ਮਤ ਭੇਸੀ ਮੇਰਾ ਇੱਕੋ ਸਟੈਂਡ ਸੀ ਕਿ ਜਿੱਦਣ ਡਾਇਰੈਕਟਰ ਕੁਰਸੀ ਤੇ ਬੈਠੂਗਾ ਮੈਂ ਡਬਿੰਗ ਉਦਣ ਕਰਨੀ ਹੈ ਔਰ ਇਹ 5 4 ਸਾਲ ਬਾਅਦ ਇਹ ਚੀਜ਼ ਤੁਸੀਂ ਗਵਾਹੀ ਦਿੰਦੇ ਹੋ ਕਿ ਮੇਰਾ ਜੋ ਫੈਸਲਾ ਉਹ ਬਿਲਕੁਲ ਸਹੀ ਸੀ ਉਹ ਭਰਾ ਵੀ ਹੈ ਯਾਰੀ ਵੀ ਹੈ ਪਰ ਜਿਹੜਾ ਮੇਰਾ ਨੁਕਤਾ ਸੀ ਉਹ ਸਹੀ ਸੀ ਕਿ ਤੋ ਬਿਨਾ ਮੇਰੀ ਡਬਿੰਗ ਪੋਸੀਬਲ ਨਹੀਂ ਸੀ ਬਸ ਉਹ ਦੇਖੋ ਘਟਨਾ ਤੋਂ ਉਹਨਾਂ ਨੇ ਹੈ ਨਹੀਂ ਪਰ ਬੇਨਤੀ ਇਹ ਆ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ ਔਰ ਬੱਚੀਆਂ ਤੇ ਬੀਬੀਆਂ ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਕਿਸੇ ਨਵੇਂ ਚ ਇੱਕ ਸ਼ੋਅ ਚ ਮਤਲਬ ਭੰਗੜਾ ਪੈਂਦਾ ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ ਇੱਕ ਪਾਸੇ ਆਪਣਾ ਇਹ ਪਹਿਲੇ ਦੇਖੋ ਭੈਣੇ ਪਹਿਲੇ 5-6 ਦਿਨ ਤਾਂ ਇਹ ਚੱਲਣਾ ਹੈ ਫਿਰ ਪਰਿਵਾਰਾਂ ਨੇ ਆਉਣਾ ਹੈ ਤੋਂ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਆਇਆਤ ਵਾਰ ਵੀ ਦੇ ਦਿਓ ਇਹਨਾਂ ਨੂੰ ਤੁਸੀਂ ਸੋਮਵਾਰ ਤੋਂ ਆਇਓ ਨੇ ਪਾਤੀ ਇਹ ਕਹਿੰਦੇ ਇਸ ਵਾਰ ਜਿਹੜਾ ਸਿੱਟਾ ਸੁਣਨਾ ਟੋਏ ਪਾੜੇ ਨੇ ਇਹਦਾ ਸਾਰਾ ਨਾ ਦੇਖੋ ਇਹ ਪੂਰੀ ਫਿਲਮ ਦਾ ਮੈਂ ਆਪਣੇ ਬڑے ਭਾਈ ਨੂੰ ਇਹ ਕ੍ਰੈਡਿਟ ਦੇਣਾ ਇਹ ਜਿੰਨਾ ਮਰਜੀ ਮਨਾ ਕਰੀ ਜਾਵੇ ਇਹ ਇਹਦਾ ਸਭ ਤੋਂ ਵੱਧ ਹਾਰਡ ਵਰਕ ਹੈ ਜੀ ਵੀ ਸੈਟ ਅਸੀਂ ਸੈਟ ਤੇ 45 50 ਡਿਗਰੀ ਤੇ ਉਥੀ ਰੋਟੀ ਖਾਂਦੇ ਸੀ ਧੁੱਪੇ ਚ ਕੈਂਟ ਵੀ ਕੋਈ ਨਹੀਂ ਸੀ ਹੁੰਦਾ ਸੋ ਇਹ ਉਹ ਜਿਹੜੀਆਂ ਮਸ਼ਕਤਾਂ ਚੱਲੀਆਂ ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦਊਂਗਾ ਮੈਂ ਇੱਕੋ ਬਲਵੀਰੋ ਭਾਬੀ ਦੇ ਜਿਹੜਾ ਐਂਗਲ ਆ ਪੁਆਇੰਟ ਆਫ 뷰 ਉਹ ਵੀ ਦੇਖਣ ਨੂੰ ਮਿਲਿਆ ਇੱਕ ਫੀਮੇਲ ਪਰਸਪੈਕਟਿਵ ਵੀ ਦੇਖਣ ਨੂੰ ਸਾਨੂੰ ਪਤਾ ਸੀ ਵੀ ਤੁਸੀਂ ਬਗਾਵਤ ਕਰ ਦੇਣੀ ਹੈ ਅਸੀਂ ਤਾਂ ਹੀ ਇਦਾਂ ਰੱਖਿਆ ਨਹੀਂ ਮੈਂ ਸਾਰੀਆਂ ਔਰ ਰਿਐਲਿਟੀ ਦੀ ਗੱਲ ਨਹੀਂ ਤੁਸੀਂ ਆਪਣੇ ਫਰੈਂਚ ਨੂੰ ਕਿਹਾ ਕਿ ਤੁਸੀਂ ਜੇ ਕੋਈ ਕੁੜੀ ਹੈਗੀ ਆ ਤੇ ਘਰੇ ਵੀ ਛੱਡ ਕੇ ਉਹਨਾਂ ਰਾਹ ਵੀ ਦੇਣਾ ਦਿੱਤੀਆਂ ਲਈ ਹੈ ਨਾ ਤੇ ਮੈਂ ਕਲੈਕਟਿਵਲੀ ਸਾਰੀਆਂ ਫੀਮੇਲਸ ਦੇ ਵੱਲੋਂ ਤੁਹਾਨੂੰ ਥੈਂਕਸ ਕੰਪਲੀਟ ਲਵ ਯੂ ਸਾਰੀਆਂ ਮੇਰੀਆਂ ਭੈਣਾਂ ਵਸਦੀਆਂ ਰਹੋ ਦੁੱਧੀ ਪੁੱਤੀ ਫਲੋ ਲੰਬੀਆਂ ਉਮਰਾਂ ਹੋਣ ਔਰ ਆਪਾਂ ਰਲ ਕੇ ਜੋ ਤੱਕ ਸਾਇੰਸ ਦੀ ਨਵੀਂ ਟੈਕਨੋਲੋਜੀ ਨਹੀਂ ਆਉਂਦੀ ਇਮੋਰਟਲ ਹੋਣ ਦੀ ਤੱਕ ਆਪਾਂ ਕੋਸ਼ਿਸ਼ ਕਰੀਏ ਸਿਹਤ ਵਧੀਆ ਰੱਖੀਏ ਚਲਿਏ ਹੁਣ ਆਪਣੇ ਆਪਣੇ ਫੋਨ ਸੰਭਾਲ ਕੇ ਲੈ ਕੇ ਜਾਓ ਇਹਦੀ ਕੋਈ ਜ਼ਿੰਮੇਵਾਰੀ ਨਹੀਂ ਥੈਂਕ ਯੂ ਸੁਭਰਾਜ ਜੀ ਥੈਂਕ ਯੂ ਬਾਈ ਥੈਂਕ ਯੂ ਥੈਂਕ ਯੂ ਓਕੇ ਭੈਣ ਓਕੇ ਥੈਂਕ ਯੂ ਸੁਭਰਾਜ ਜੀ ਆਸਰੇ ਤਾਰੀਖ